ਡਾਕਟਰ ਸੁਰਜੀਤ ਪਾਤਰ ਹੋਰਾਂ ਦਾ ਦੇਹਾਂਤ ਹੋਇਆ ਹੈ, ਜਿਸ ਤੋਂ ਬਾਅਦ ਪੂਰੇ ਕਵੀ ਜਗਤ ਦੇ ਵਿੱਚ ਰੋਸ਼ ਹੈ। ਅੱਜ ਉਹਨਾਂ ਦੀ ਆਖਰੀ ਅੰਤਿਮ ਅਰਦਾਸ ਹੈ। ਅਸ਼ੋਕ ਮਸਤੀ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਜ਼ਰੂਰ ਕਰ ਲੈਂਦੇ ਹਾਂ। ਪਤਾ ਲੱਗਦਾ ਹੈ ਜਦੋਂ ਕਿ ਡਾਕਟਰ ਸੁਰਜੀਤ ਪਾਤਰ ਹੋਰੀ ਨਹੀਂ ਰਹੇ, ਪਹਿਲਾਂ ਖਿਆਲ ਮਨ ਦੇ ਵਿੱਚ, ਪਹਿਲਾ ਸ਼ਬਦ ਮਨ ਦੇ ਵਿੱਚ ਕੀ ਹੁੰਦਾ?
ਪਹਿਲਾਂ ਤਾਂ ਆਪਦੇ ਆਪ ਨੂੰ ਬਹੁਤ ਮੈਂ ਗਾਲਾਂ ਕੱਢੀਆਂ। ਮੈਨੂੰ ਉਹ ਕਹਿ ਰਹੇ ਸੀ ਐਤਵਾਰ ਨੂੰ ਮਿਲਦੇ ਆ, ਤੇ ਮੈਂ ਕਿਹਾ ਯਾਰ ਉਹ ਇਸ਼ਾਰਾ ਹੀ ਸੀ ਸ਼ਾਇਦ। ਸ਼ਨੀਵਾਰ ਉਹ ਚਲੇ ਗਏ ਇਸ ਦੁਨੀਆ ਤੋਂ ਨਾ, ਇੱਕ ਦਿਨ ਪਹਿਲਾਂ ਜਿੱਦਣ ਮੁਲਾਕਾਤ। ਫਿਰ ਜਦੋਂ ਯਕੀਨ ਨਹੀਂ ਹੋਇਆ, ਕਿਉਂਕਿ ਉਦੋਂ 5-6 ਦਿਨ ਪਹਿਲਾਂ ਹੀ ਸਾਡੀ 5 ਤਰੀਕ ਨੂੰ ਉਹਨਾਂ ਨਾਲ ਮੁਲਾਕਾਤ ਹੋਈ ਸੀ, 5 ਮਈ ਨੂੰ ਪ੍ਰੈਸ ਕਲੱਬ ਚੰਡੀਗੜ੍ਹ। ਸਾਡਾ ਇੱਕ ਐਲਬਮ ਮੈਨੂੰ ਵਿਦਾ ਕਰੋ ਮੇਰੇ ਰਾਮ ਉਹਨਾਂ ਦੇ ਹੱਥੋਂ ਰਿਲੀਜ਼ ਹੋਇਆ ਸੀ, ਤੇ ਬੜੀਆਂ ਸੋਹਣੀਆਂ ਗੱਲਾਂ ਹੋਈਆਂ, ਬੜਾ ਉਹਨਾਂ ਨੇ ਪਿਆਰ ਦਿੱਤਾ, ਬੜਾ ਹੁੰਗਾਰਾ ਦਿੱਤਾ ਔਰ ਕਿਹਾ ਕਿ ਚੰਗੀ ਸ਼ਬਦਾਵਲੀ ਗਾਇਆ ਕਰੋ, ਸੋਹਣੀ ਪੋਇਟਰੀ ਗਾਉਣੀ ਹਰ ਸਿੰਗਰ ਦਾ ਫਰਜ਼ ਬਣਦਾ ਜਦੋਂ ਲੋਕ ਤੁਹਾਨੂੰ ਪਿਆਰ ਕਰਦੇ ਨੇ। ਤਾਂ ਹਮੇਸ਼ਾ ਚੰਗੀਆਂ ਗੱਲਾਂ ਕਰਦੇ ਸਨ ਔਰ ਬਸ ਆਸ਼ੀਰਵਾਦ ਦੇ ਕੇ, ਇੱਕ ਰਾਹ ਦਿਖਾ ਕੇ ਉਹ ਚਲੇ ਗਏ।
ਕਿੰਨੇ ਦਿਨ ਪਹਿਲਾਂ ਤੁਹਾਡੀ ਮੁਲਾਕਾਤ ਹੋਈ ਸੀ ਉਹਨਾਂ ਦੇ ਨਾਲ?
5 ਤਰੀਕ ਨੂੰ ਹੀ ਹੋਈ ਸੀ, 5 ਮਈ ਨੂੰ ਹੀ ਮੁਲਾਕਾਤ ਹੋਈ ਸੀ। ਸਾਡੀ ਐਲਬਮ ਰਿਲੀਜ਼ ਕੀਤੀ, ਸ਼ਿਵ ਬਟਾਲਵੀ ਦੇ ਮੈਂ ਦੋ ਗਾਣੇ ਗਾਏ ਨੇ, ਵਿਨੋਦ ਸਹਿਗਲ ਸਾਹਿਬ ਦਾ ਪੂਰਾ ਐਲਬਮ ਸੀ, ਉਹਨਾਂ ਨੇ ਕੰਪੋਜ਼ ਕੀਤਾ ਸੀ, ਉਹਨਾਂ ਦੇ ਵੀ ਮੈਂ ਤੇ ਬਸ ਉਹ ਸੁਣ ਕੇ ਸਾਨੂੰ ਸ਼ਾਬਾਸ਼ੀ ਦੇ ਕੇ ਤੇ ਬਹੁਤ ਸੋਹਣੇ ਸੋਹਣੀਆਂ ਗੱਲਾਂ ਕਰਕੇ ਉਹ ਆਖਰੀ ਮੁਲਾਕਾਤ ਸੀ। ਉਦੋਂ 4-5 ਦਿਨ ਬਾਅਦ ਹੀ ਉਹ।
ਇੱਕ ਕਹਿੰਦੇ ਨੇ ਕਿ ਬਈ ਇਹ ਘਾਟਾ ਕਦੀ ਨਹੀਂ ਪੂਰਾ ਹੋਣਾ, ਤੁਸੀਂ ਕੀ ਸੋਚਦੇ ਹੋ ਕਿ ਇਹ ਘਾਟਾ ਹੁਣ ਪੂਰਾ ਹੋ ਸਕਦਾ ਹੈ ਜਾਂ ਫਿਰ ਕੋਈ ਕਰ ਸਕਦਾ ਹੈ?
ਪਾਤਰ ਸਾਹਿਬ ਵਰਗਾ ਲਿਖਣ ਵਾਲਾ ਇਨਕਲਾਬੀ ਸ਼ਾਇਰ ਰੋਜ਼-ਰੋਜ਼ ਨਹੀਂ ਪੈਦਾ ਹੁੰਦਾ। ਬਿਨਾਂ ਡਰੇ ਨਿਧੜਕ ਹੋ ਕੇ ਜੋ ਉਹਨਾਂ ਨੇ ਲਿਖਿਆ, ਜੋ ਸਮਝਾਇਆ ਦੁਨੀਆ ਨੂੰ, ਉਹ ਗੱਲ ਰੋਜ਼-ਰੋਜ਼ ਥੋੜ੍ਹਾ ਪੈਦਾ ਹੋ ਸਕਦੀ ਹੈ। ਬਹੁਤ ਵੱਡਾ ਘਾਟਾ ਹੈ ਇਹ, ਨਾ ਪੂਰਾ ਹੋਣ ਵਾਲਾ ਘਾਟਾ ਹੈ।
ਪੋਇਟਰੀ, ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਗਜ਼ਲ ਤਾਂ ਬਹੁਤ ਲੋਕ ਸੁਣਦੇ ਨੇ। ਤੁਸੀਂ ਕਿਹੜੀ ਗਜ਼ਲ, ਕਿਹੜੀ ਉਹਨਾਂ ਦੀ ਜਿਹੜੀ ਕਵਿਤਾ ਹੈਗੀ ਉਹ ਪਸੰਦ ਕਰਦੇ ਸੀ ਜਾਂ ਫਿਰ ਸੁਣਨਾ ਉਹਨਾਂ ਤੋਂ ਪਸੰਦ ਕਰਦੇ ਸੀ ਕਿ ਬਈ ਜਦੋਂ ਤੁਸੀਂ ਮਿਲਦੇ ਹੋ ਤਾਂ ਉਹਨਾਂ ਨੂੰ ਕਿਹਾ ਹੋਵੇ ਕਿ ਪਾਤਰ ਸਾਹਿਬ ਅੱਜ ਇਹ ਗਜ਼ਲ ਜਾਂ ਇਹ ਕਵਿਤਾ ਸੁਣਾ ਦਿਓ ਤਾਂ ਦਿਲ ਖੁਸ਼ ਹੋ ਜਾਵੇ?
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਤੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਉਹਨਾਂ ਨੇ ਹਰ ਮੋੜ ਤੇ ਪੰਜਾਬ ਲਈ ਲਿਖਿਆ, ਪੰਜਾਬੀਆਂ ਲਈ ਲਿਖਿਆ, ਪੰਜਾਬ ਨੂੰ ਰਾਹ ਪਾਉਣ ਲਈ ਲਿਖਿਆ। ਸੋ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੇ ਔਰ ਸਮਸਤ ਪੰਜਾਬ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੇ ਯਾਦ 'ਚ ਮੇਲੇ ਲਾਵੇ, ਇੱਦਾਂ ਦੀਆਂ ਕਲਮਾਂ ਨੂੰ ਪ੍ਰੋਤਸਾਹਿਤ ਕਰੀਏ ਤਾਂ ਕਿ ਉਹਨਾਂ ਨੂੰ ਵੇਖ ਵੇਖ ਕੇ ਜੋ ਸਿੱਖੇ ਨੇ ਉਹਨਾਂ ਨੂੰ ਵੀ ਰਾਹ ਜਿਹੜਾ ਹੈਗਾ ਉਹ ਪੰਜਾਬ ਵਾਲੇ ਦੇਣ ਔਰ ਪੰਜਾਬੀ ਸਰੋਤਾ ਜਿਹੜੇ ਨੇ ਉਹ ਇਹੋ ਜਿਹੀ ਪੋਇਟਰੀ ਨੂੰ ਹੋਰ ਪਸੰਦ ਕਰਨ।
ਸ਼ੁਕਰੀਆ ਜੀ। ਬਿਲਕੁਲ, ਤਾਂ ਵੱਡੇ ਕਲਾਕਾਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਵੀ ਕਿਹਾ ਕਿ ਬਈ ਇਹ ਉਹ ਘਾਟਾ ਹੈ ਜੋ ਪੰਜਾਬੀ ਜਗਤ ਦੇ ਵਿੱਚ ਕਦੀ ਪੂਰਾ ਨਹੀਂ ਹੋਵੇਗਾ। ਸੁਰਜੀਤ ਪਾਤਰ ਹੋਰਾਂ ਦਾ ਯੂੰ ਤੁਰ ਜਾਣਾ ਬਹੁਤ ਵੱਡਾ ਕਵੀ ਜਗਤ ਦੇ ਲਈ ਘਾਟਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Ludhiana.